ਸੋ ਦੋਸਤੋ, ਆਪਾਂ ਆ ਪਿਛਲੇ ਕੁਝ ਦਿਨਾਂ ਦੇ ਵਿੱਚੋਂ ਆਪਾਂ ਪੂਰੇ ਦੇਸ਼ ਦੇ ਕਈ ਸਟੇਟਾਂ ਦੇ ਵਿੱਚੋਂ ਆਪਾਂ ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਕਿਤੇ ਕੁ- ਜਿਹੜੇ ਕਾਵੜ ਯਾਤਰਾ ਕੱਢਦੇ ਪਏ ਜਿਹੜੇ ਭਗਤ ਆ, ਇਹਨਾਂ ਵੱਲੋਂ ਕਿਤੇ ਕਿਤੇ ਰਾਹ ਜਾਂਦੇ ਚਾਲਕ ਦੀ ਗੱਡੀ ਰੋਕ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ। ਕਦੇ ਇਹ ਲੋਕ K F C ਦੇ ਅੰਦਰ ਵੜ ਜਾਂਦੇ, ਉਹਨਾਂ ਨੂੰ ਕਹਿੰਦੇ ਕਿ ਸਾਉਣ ਦਾ ਮਹੀਨਾ ਤੁਸੀਂ ਚਿਕਨ ਕਿਉਂ ਬਣਾ ਰਹੇ ਹੋ ਅੰਦਰ, ਉਹਨਾਂ ਦੇ ਨਾਲ ਗੁੰਡਾਗਰਦੀ ਕੀਤੀ ਜਾਂਦੀ ਆ। ਕਦੇ ਕਿਸੇ ਰੈਸਟੋਰੈਂਟ ਦੇ ਵਿੱਚ ਵੜਦੇ ਆ, ਉੱਥੇ ਜੇ ਕੋਈ ਚਾਹ ਪਾਣੀ ਪੀ ਲੈਂਦੇ ਆ ਤੇ ਪੈਸੇ ਦੇਣ ਤੋਂ ਲੜ ਪੈਂਦੇ, ਉੱਥੇ ਉਹਨਾਂ ਦੀ ਭੰਨ ਤੋੜ ਕੀਤੀ ਜਾਂਦੀ ਆ। ਆ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾਈ ਆ, ਇਹ ਸ਼ਾਇਦ ਕਿਸੇ ਰੈਸਟੋਰੈਂਟ ਦੀ ਵੀਡੀਓ ਆ। ਮਤਲਬ ਉੱਥੇ ਕੋਈ ਚਾਹ ਪਾਣੀ ਪੀਤਾ ਹੋਊਗਾ, ਉਹਨਾਂ ਦੇ ਨਾਲ ਬਹਿਸਬਾਜੀ ਹੋਈ ਤੇ ਉਹਦਾ ਸਾਰੀਆਂ ਕੁਰਸੀਆਂ ਤੋਂ ਲੈ ਕੇ ਸਮਾਨ ਜਿਹੜਾ ਭੰਨ ਤੋੜ ਕਰ ਦਿੱਤਾ। ਆਪਾਂ ਹੋਰ ਵੀ ਇਹਨਾਂ ਦੀਆਂ ਵੀਡੀਓ ਦੇਖੀਆਂ ਜਿੱਥੇ ਇੱਕ ਆਰਮੀ ਅਫਸਰ ਦੇ ਇਹਨਾਂ ਨੇ ਕੁੱਟਮਾਰ ਕੀਤੀ ਆ। ਆਹ ਵੇਖੋ। ਦੇਖੋ, ਫਿਰ ਉੱਪਰੋਂ ਜੈਕਾਰੇ ਲਾਏ ਜਾ ਰਹੇ ਆ। ਆਪਾਂ ਕਿਸੇ ਦੇ ਨਾਲ ਗੁੰਡਾਗਰਦੀ ਕਰਦੇ ਆ, ਨੁਕਸਾਨ ਕਰਦੇ ਆ ਕਿਸੇ ਦਾ, ਤੇ ਫਿਰ ਆਪਾਂ ਆਪਣੇ ਧਰਮ ਦੇ ਜ- ਜੈਕਾਰੇ ਲਾਉਂਦੇ ਆ। ਮਤਲਬ ਕਿਹੜੇ ਧਰਮ ਦੇ ਵਿੱਚ ਲਿਖਿਆ ਕਿ ਜੇ ਆਪਾਂ ਕੋਈ ਯਾਤਰਾ ਕਰਦੇ ਆ ਤੇ ਸਾਡੇ ਵਿੱਚ ਤੇ ਇੰਨੀ ਕੁ ਨਿਮਰਤਾ ਆ ਜਾਣੀ ਚਾਹੀਦੀ ਆ। ਆਪਾਂ ਹੁਣ ਦੇਖਦੇ ਹੀ ਆ, ਜੇ ਆਪਾਂ ਅਹ, ਗੱਲ ਸਿੱਖ ਧਰਮ ਦੀ ਕਰ ਲਈਏ ਤੇ ਨਗਰ ਕੀਰਤਨ ਨਿਕਲਦਾ ਆ ਤੇ ਉਹਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਲੰਗਰ ਲੱਗੇ ਹੁੰਦੇ, ਲੋਕ ਸਾਫ਼ ਸਫਾਈ ਪਿੱਛੇ ਕਰਦੇ ਆ ਤੇ ਮਤਲਬ ਬੜੀ ਪਿਆਰ ਦੇ ਨਾਲ ਮਤਲਬ ਹਰ ਕਿਸੇ ਨੂੰ ਬੁਲਾਇਆ ਜਾਂਦਾ ਆ। ਤੇ ਜੇ ਆਪਾਂ ਹਿੰਦੂ ਧਰਮ ਦੀ ਵੀ ਗੱਲ ਕਰੀਏ, ਸ਼ੋਭਾ ਯਾਤਰਾ ਨਿਕਲਦੀਆਂ, ਸਾਡੇ ਜਲੰਧਰ ਸ਼ਹਿਰ ਦੀ ਆਪਾਂ ਗੱਲ ਕਰੀਏ, ਇੱਥੇ ਦੋ ਸ਼ੋਭਾ ਯਾਤਰਾ ਨਿਕਲਦੀਆਂ ਆ, ਉਹਦੇ ਵਿੱਚ ਹੀ ਬੜਾ ਲੋਕ, ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਇੱਕ ਦੂਸਰੇ ਦੇ ਨਾਲ ਰਲ ਮਿਲ ਕੇ ਜਿਹੜਾ ਅਹ, ਬ- ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੁੰਦੇ ਆ। ਪਰ ਆਹ ਜਿਹੜੀ ਗੁੰਡਾਗਰਦੀ ਆ, ਇਹ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਆ, ਕਈ ਸਾਲਾਂ ਤੋਂ ਆਪਾਂ ਦੇਖਦੇ ਆ ਰਹੇ ਆ ਕਿ ਇਹ ਜਿਹੜੇ ਲੋਕ ਆ ਜਿਹੜੀ ਕਾਵੜ ਯਾਤਰਾ ਕੱਢਦੇ ਆ ਤੇ ਇਹ ਲੋਕ ਮ- ਇਸ ਤਰੀਕੇ ਦੇ ਨਾਲ ਜਿਹੜੀ ਗੁੰਡਾਗਰਦੀ ਕਰਦੇ ਆ, ਰਾਹ ਜਾਂਦੇ ਕਾਰ ਚਾਲਕਾਂ ਨੂੰ ਰੋਕ ਰੋਕ ਕੇ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ। ਫਿਰ ਕ- ਕਦੇ K F C ਦੇ ਅੰਦਰ ਵੜ ਗਏ, ਕਦੇ ਕਿਸੇ ਰੈਸਟੋਰੈਂਟ ਦੇ ਅੰਦਰ ਵੜ ਵੜ ਗਏ। ਮਤਲਬ ਇਸ ਤਰੀਕੇ ਦੇ ਨਾਲ ਇਹ ਲੋਕ ਜਿਹੜੀ ਗੁੰਡਾਗਰਦੀ ਕਰਦੇ ਆ, ਪਰ ਸਰਕਾਰ ਨਾਮ ਦੀ ਜਿਹੜੀ ਚੀਜ਼ ਕੋਈ ਨਹੀਂ ਲੱਗਦਾ, ਕਾਨੂੰਨ ਨਾਮ ਦੀ ਜਿਹੜੀ ਚੀਜ਼ ਮੈਨੂੰ ਲੱਗਦਾ ਕਿ ਸਾਡੇ ਦੇਸ਼ ਦੇ ਵਿੱਚ ਰਹਿ ਨਹੀਂ ਗਈ। ਇਹ ਕਾਨੂੰਨ ਸ਼ਾਇਦ ਸਿਰਫ ਤੇ ਸਿਰਫ ਘੱਟ ਗਿਣਤੀਆਂ ਵਾਸਤੇ ਰਹਿ ਗਿਆ ਕਿ ਉਹਨਾਂ ਦੇ ਵਿੱਚੋਂ ਜੇ ਕੋਈ ਬੋਲੇ ਤੇ ਚਾਹੇ ਉਹ ਅੰਮ੍ਰਿਤਪਾਲ ਸਿੰਘ ਵਾਲੇ ਵਰਗੇ ਹੋਣ, ਚਾਹੇ ਲੱਖੇ ਸਿਧਾਣੇ ਵਰਗੇ ਹੋਣ, ਤੇ ਮਤਲਬ ਇਹੋ ਜਿਹੇ ਲੋਕਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਸਕਦੀ ਆ, ਤੇ ਪਰ ਇਹਨਾਂ ਗੁੰਡਿਆਂ ਦੇ ਉੱਤੇ ਕੋਈ ਕਾਰਵਾਈ ਨਹੀਂ। ਮਤਲਬ ਇਸ ਤਰੀਕੇ ਦੇ ਨਾਲ ਜਿਹੜਾ ਇਹ ਫਿਰਕੂਪੁਣਾ ਜਿਹੜਾ ਦੇਸ਼ ਦੇ ਵਿੱਚ, ਜਿਹਨੇ ਪਹਿਲਾਂ ਵੀ ਸਾਡੇ ਦੇਸ਼ ਦੇ ਵਿੱਚ ਅੱਗਾਂ ਲਾਈਆਂ, ਜਿਹੜਾ ਘੱਟ ਗਿਣਤੀਆਂ ਦੇ ਉੱਤੇ ਤਸ਼ੱਦਦ ਹੋਇਆ, ਦੋ ਫਿਰਕਿਆਂ ਦੇ ਵਿੱਚ ਫਿਰਕੂਵਾਦ ਜਿਹੜੀ ਲੜਾਈ ਇਹੋ ਜਿਹੇ ਲੋਕ ਕਰਵਾ- ਕਰਵਾਉਂਦੇ ਆ, ਜਿਹੜੇ ਇਹੋ ਜਿਹੇ ਸ਼ਰਾਰਤੀ ਲੋਕ ਆ, ਇਹੋ ਜਿਹੇ ਗੁੰਡੇ ਲੋਕ ਆ ਜਿਹੜੇ, ਮਤਲਬ ਇਸ ਤਰੀਕੇ ਦੀ ਗੁੰਡਾਗਰਦੀ ਹੱਦ ਹੀ ਹੋ ਗਈ ਆ। ਵੀਡੀਓ ਇਹਨਾਂ ਦੀਆਂ ਪਿਛਲੇ ਕਾਫੀ ਸਮੇਂ ਤੋਂ, ਕਾਫੀ ਸਾਲਾਂ ਤੋਂ ਆ ਰਹੀਆਂ ਇਹੋ ਜਿਹੀਆਂ ਵੀਡੀਓ, ਪਰ ਇਸ ਇਸ ਵਾਰੀ ਜਿਹੜੀਆਂ ਵੀਡੀਓ ਲਗਾਤਾਰ ਵੀਡੀਓ ਜਿਹੜੀਆਂ ਸੱਤ ਅੱਠ ਵੀਡੀਓ ਲਗਾਤਾਰ ਆ ਗਈਆਂ ਇਹਨਾਂ ਦੀਆਂ ਕਿ ਜਿਹੜੇ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਵੱਖ-ਵੱਖ ਥਾਵਾਂ ਦੇ ਉੱਤੇ ਬੜੀ ਵੱਡੇ ਪੱਧਰ ਤੇ ਇਹਨਾਂ ਨੇ ਗੁੰਡਾਗਰਦੀ ਕੀਤੀ ਲੋਕਾਂ ਦੇ ਨਾਲ, ਉਹ ਵੀ ਬੇਕਸੂਰ ਲੋਕਾਂ ਦੇ। ਹੁਣ ਤੁਸੀਂ ਦੇਖੋ ਕਿ ਸਾਵਣ ਦਾ ਮਹੀਨਾ ਆ, ਤੇ ਕੀ ਪਹਿਲਾਂ ਸਾਵਣ ਦਾ ਸਾਉਣ ਦਾ ਮਹੀਨਾ ਨਹੀਂ ਸੀ ਆਉਂਦਾ ਕਿ ਉਹਦੇ 'ਚ ਆਪਣੇ ਸਾਰੇ ਰੈਸਟੋਰੈਂਟ ਬੰਦ ਕਰ ਦਈਦੇ ਸੀਗੇ ਆਪਾਂ? ਇਹ ਕੇ K F C ਦੇ ਅੰਦਰ ਵੜ ਗਏ ਜਾ ਕੇ ਤੇ ਉਹਨਾਂ ਨੂੰ ਕਹਿੰਦੇ ਜੀ ਇਹ ਬੰਦ ਕਰੋ ਸਾਉਣ ਦਾ ਮਹੀਨਾ। ਕਮਾਲ ਦੀ ਗੱਲ ਹੋਈ ਪਈ ਹੈ ਬਈ। ਜਾਂ ਤਾਂ ਫਿਰ ਸਰਕਾਰ ਹੀ ਇਹੋ ਜਿਹੇ ਆਰਡਰ ਕਰ ਦਿਆ ਕਰੇ ਵੀ ਜਦੋਂ ਸਾਉਣ ਦਾ ਮਹੀਨਾ ਚੜ੍ਹਦਾ ਤੇ ਦੇਸ਼ ਦੇ ਸਾਰੇ ਰੈਸਟੋਰੈਂਟ ਬੰਦ ਕਰ ਦਿਓ, ਸਭ ਚਿਕਨ ਕਾਰਨਰ ਸਭ ਕੁਝ ਬੰਦ ਕਰ ਦਿਓ, ਸਾਰੇ ਸ਼ਰਾਬ ਦੇ ਠੇਕੇ ਬੰਦ ਕਰ ਦਿਓ। ਕੀ ਕਰਦੀ ਹੈ ਸਰਕਾਰ? ਮਤਲਬ ਇਸ ਗੁੰਡਾਗਰਦੀ ਜਿਹੜੀ ਇਸ ਵਾਰੀ ਇਹਨਾਂ ਲੋਕਾਂ ਨੇ ਗੁੰਡਾਗਰਦੀ ਦੀਆਂ ਜਿਹੜੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਤਾਂ ਪਰ ਇੱਕ ਗੱਲ ਆ ਕਿ ਜੇ ਇਹ ਜਿਹੜੇ ਲੋਕ ਗੁੰਡਾਗਰਦੀ ਕਰਦੇ ਆ ਨਾ, ਇੱਕ ਗੱਲ ਮੈਂ ਇਹਨਾਂ ਨੂੰ ਕਹਿਣਾ ਕਹਿਣੀ ਚਾਹੁੰਦਾ ਕਿ ਤੁਸੀਂ ਹੈਗੇ ਆ ਆਊਟ ਸਟੇਟ, ਤੁਸੀਂ ਮਹਾਰਾਸ਼ਟਰ ਦੇ ਵਿੱਚ ਜਾ ਕੇ ਜਾਂ ਯੂਪੀ ਦੇ ਵਿੱਚ ਇਹੋ ਜਿਹੀ ਗੁੰਡਾਗਰਦੀ ਤੇ ਕਰਦੇ ਪਏ ਆ, ਇਹੀ ਗੁੰਡਾਗਰਦੀ ਕਿਤੇ ਤੁਸੀਂ ਹੁੰਦੇ ਪੰਜਾਬ ਦੇ ਵਿੱਚ, ਜੇ ਤੁਸੀਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਧਰਮ ਦੇ ਨਾਂ ਦੇ ਉੱਤੇ ਗੁੰਡਾਗਰਦੀ ਕਰਦੇ ਤੇ ਪਹਿਲੀ ਤਾਂ ਗੱਲ ਸੀ ਕਿ ਜਿਹੜੇ ਹਿੰਦੂ ਧਰਮ ਦੇ ਲੋਕ ਆ ਉਹਨਾਂ ਨੇ ਤੁਹਾਨੂੰ ਸਬਕ ਸਿਖਾ ਦੇਣਾ ਸੀ, ਤੇ ਜੇ ਰਹਿੰਦੀ ਕਸਰ ਫਿਰ ਸਾਡੇ ਵਰਗੇ ਲੋਕਾਂ ਨੇ ਕੱਢ ਦੇਣੀ ਸੀ ਕਿ ਪੰਜਾਬ ਦੇ ਲੋਕਾਂ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦੇ ਸੁਭਾਅ ਤੋਂ ਤੁਸੀਂ ਚੰਗੀ ਤਰ੍ਹਾਂ ਜਾਣੂ ਆ ਕਿ ਇਹ ਲੋਕ ਜਿਹੜੇ ਗੁੰਡਾਗਰਦੀ ਦੇ ਧੱਕੇ ਦੇ ਬਿਲਕੁਲ ਖਿਲਾਫ ਆ, ਤੇ ਇਹ ਜਿਹੜੀ ਗੁੰਡਾਗਰਦੀ ਆ ਤੁਹਾਡੀ ਜਿਹੜੀ ਬਰਦਾਸ਼ਤ ਕਰਨ ਦੇ ਯੋਗ ਨਹੀਂ ਹੈਗੀ ਜਿਸ ਤਰੀਕੇ ਦੇ ਨਾਲ ਤੁਸੀਂ ਗੁੰਡਾਗਰਦੀ ਕਰਦੇ ਪਏ ਆ। ਇਹ ਤਾਂ ਉੱਥੇ ਦੀਆਂ ਸਰਕਾਰਾਂ ਨੂੰ ਨੱਥ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਕਿ ਇਹ ਧਰਮ ਨੂੰ ਬਦਨਾਮ ਕਰਦੇ ਪਏ ਆ, ਇਹ ਕਾਵੜ ਯਾਤਰਾ ਨੂੰ ਬਦਨਾਮ ਕਰਦੇ ਪਏ ਆ, ਇਹ ਲੋਕ ਹਿੰਦੂ ਧਰਮ ਨੂੰ ਬਦਨਾਮ ਕਰਦੇ ਪਏ ਆ। ਕਿ ਇਹੋ ਜਿਹੀ ਜਿਹੜੀ ਕਾਵੜ ਯਾਤਰਾ ਦੇਖ ਕੇ ਜਦੋਂ ਇਹ ਗੁੰਡਾਗਰਦੀ ਕਰਦੇ ਆ ਤੇ ਵਰਲਡ ਦੇ ਵਿੱਚ ਜਿਹੜੀਆਂ ਇਹ ਵੀਡੀਓ ਜਾ ਰਹੀਆਂ, ਕੀ ਸੋਚਦੇ ਹੋਣਗੇ ਉਹ ਲੋਕ ਵੀ ਇਹ ਹਿੰਦੂ ਧਰਮ ਦੇ ਵਿੱਚ ਹੋ ਕੀ ਰਿਹਾ, ਵੀ ਇਹ ਬੇਲਗਾਮ ਲੋਕ ਆ, ਇਹਨਾਂ ਦੇ ਉੱਤੇ ਕੰਟਰੋਲ ਹੀ ਕੋਈ ਨਹੀਂ ਕਿਸੇ ਦਾ।
ਮਤਲਬ ਜਿੰਨੂੰ ਮਰਜ਼ੀ ਤੁਸੀਂ ਰਾਹ ਜਾਂਦੇ ਨੂੰ, ਜਿਹੜੀ ਕੋਈ ਫੈਮਿਲੀ ਜਾਂਦੀ ਕਾਰ ਦੇ ਵਿੱਚ, ਤੁਸੀਂ ਉਹਨੂੰ ਬਾਹਰ ਕੱਢ ਕੇ ਕੁੱਟਣ ਲੱਗ ਪੈਂਦੇ ਆ। ਤੁਸੀਂ ਲੋਕਾਂ ਦੀਆਂ ਕਾਰਾਂ ਭੰਨ ਤੋੜਦੇ ਪਏ ਆ, ਤੁਸੀਂ ਲੋਕਾਂ ਦੇ ਰੈਸਟੋਰੈਂਟ ਤੋੜਦੇ ਪਏ ਆ। ਕਿਸ ਤੁਸੀਂ ਆਰਮੀ ਅਫਸਰ ਦੀ ਪਰਵਾਹ ਨਹੀਂ ਕਰਦੇ ਪਏ ਯਾਰ। ਆਰਮੀ ਦੇ ਵਿੱਚ ਉਹ ਬੰਦਾ ਜਿਹੜਾ ਦੇਸ਼ ਦੀ ਸੇਵਾ ਕਰਦਾ ਪਿਆ, ਤੁਸੀਂ ਉਹਦੀ ਕੁੱਟਮਾਰ ਕਰਦੇ ਪਏ ਆ। ਕਾਹਦੇ ਕਰਕੇ? ਕਿ ਇਹ ਮੰਡੀਰ ਇਕੱਠੀ ਹੋਈ ਪਈ ਆ। ਮਤਲਬ ਇਹ ਜਿਹੜੇ ਮੈਂ ਹੁਣ ਕੀ ਕਿਹੜਾ ਇਹਨਾਂ ਨੂੰ ਕਿਹੜੇ ਸ਼ਬਦਾਂ ਦੇ ਨਾਲ ਵਰਤਿਆ ਜਾਵੇ, ਕਿਉਂਕਿ ਜੇ ਇਹਨਾਂ ਨੂੰ ਆਪਾਂ ਕੋਈ ਭਗਤ ਕਹੀਏ ਤੇ ਉਹ ਤਾਂ ਹੈ ਨਹੀਂ। ਸਿਰਫ ਤੇ ਸਿਰਫ ਇਹਨਾਂ ਲੋਕਾਂ ਨੂੰ ਗੁੰਡੇ ਹੀ ਕਿਹਾ ਜਾ ਸਕਦਾ, ਜਿਹੜੇ ਧਰਮ ਦੀ ਆੜ ਦੇ ਵਿੱਚ ਇਹ ਲੋਕ ਜਿਹੜੀ ਗੁੰਡਾਗਰਦੀ ਕਰਦੇ ਆ। ਸੋ ਇਸ ਕਰਕੇ ਇਹਦੇ ਵਿੱਚ ਸਭ ਤੋਂ ਵੱਡੀ ਬਦਨਾਮੀ ਇਹ ਲੋਕ ਹਿੰਦੂ ਧਰਮ ਦੀ ਕਰਾਉਂਦੇ ਪਏ ਆ ਤੇ ਹਿੰਦੂ ਧਰਮ ਦੇ ਆਗੂਆਂ ਨੂੰ ਇਹਦੇ ਵਿੱਚ ਜਿਹੜਾ ਦਖਲ ਦੇਣਾ ਚਾਹੀਦਾ ਤੇ ਜਿੱਥੇ ਜਿਹੜੀ ਇਹ ਜਗ੍ਹਾ ਤੇ ਇਹੋ ਜਿਹੇ ਗੁੰਡਾਗਰਦੀ ਇਹ ਕਰਦੇ, ਇਹਨਾਂ ਲੋਕਾਂ ਦੇ ਉੱਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ, ਨਾ ਕਿ ਇਹਨਾਂ ਨੂੰ ਬਚਾਇਆ ਜਾਣਾ ਚਾਹੀਦਾ। ਸਿਰਫ ਵੋਟਾਂ ਦੀ ਖਾਤਰ ਇਹੋ ਜਿਹੇ ਲੋਕ ਬਚਾਏ ਨਹੀਂ ਜਾਣੇ ਚਾਹੀਦੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ। ਤੇ ਇਹੀ ਜੇ ਕਿਤੇ ਪੰਜਾਬ ਦੇ ਵਿੱਚ ਇਹ ਲੋਕ ਇਦਾਂ ਯਾਤਰਾ ਕੱਢਣ ਤੇ ਇੱਥੇ ਦਿਖਾਉਣ ਗੁੰਡਾਗਰਦੀ ਕਰਕੇ, ਫੇਰ ਇਹਨਾਂ ਨੂੰ ਅਕਲ ਲੋਕੀ ਦੇ ਦੇਣਗੇ ਕਿ ਕਿੱਦਾਂ ਇਹੋ ਜਿਹੀ ਗੁੰਡਾਗਰਦੀ ਕਰੀਦੀ ਆ, ਕਿੱਦਾਂ ਲੋਕਾਂ ਦੀਆਂ ਫੈਮਲੀਆਂ ਨੂੰ ਤੰਗ ਕਰੀਦਾ ਆ, ਜਾਂ ਕਿੱਦਾਂ ਲੋਕਾਂ ਦੇ ਰੈਸਟੋਰੈਂਟ ਤੋੜੀਦੇ ਆ। ਅਕਲ ਮਿਲ ਚੰਗੀ ਤਰ੍ਹਾਂ ਲੋਕਾਂ ਨੇ ਇੱਥੇ ਦੇ ਦੇਣੀ ਇਹਨਾਂ ਨੂੰ। ਪਰ ਹੈ ਆਊਟ ਸਟੇਟ ਆ, ਬਾਹਰ ਆ, ਬਹੁਤ ਗਿਣਤੀ ਦੇ ਕਰਕੇ ਲੋਕ ਇਹਨਾਂ ਦੇ ਸਾਹਮਣੇ ਬੋਲਦੇ ਨਹੀਂ, ਕਿਉਂਕਿ ਮਤਲਬ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੀ ਇਹ ਮੰਡੀਰ ਆ ਇਕੱਠੀ ਹੋਈ ਹੁੰਦੀ ਆ ਤੇ ਧਰਮ ਦੀ ਆੜ ਦੇ ਵਿੱਚ ਜਿਹੜਾ ਲੋਕਾਂ ਦੇ ਉੱਤੇ ਜਿਹੜਾ ਇਹ ਇਸ ਤਰੀਕੇ ਨਾਲ ਤਸ਼ੱਦਦ ਕਰਦੇ ਆ। ਤੁਸੀਂ ਜੇ ਵਾਕਿਆ ਹੀ ਇਹ ਕਾਵੜ ਯਾਤਰਾ ਆ ਤੇ ਇਹਨੂੰ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਨਿਮਰਤਾ ਦੇ ਨਾਲ ਇਹ ਯਾਤਰਾ ਨਿਕਲਣੀ ਚਾਹੀਦੀ ਆ। ਇਹ ਕੋਈ ਇਹ ਯਾਤਰਾ ਨਹੀਂ, ਇਹ ਤੁਸੀਂ ਬਦਨਾਮ ਕਰਦੇ ਪਏ, ਆਪਣੇ ਧਰਮ ਨੂੰ ਬਦਨਾਮ ਕਰਦੇ ਪਏ ਆ ਕਿ ਸਾਨੂੰ ਕਿਸੇ ਧਰਮ ਨੇ ਕੋਈ ਸਿਖਾਇਆ ਕਿ ਜਦੋਂ ਕਿ ਆਪਾਂ ਯਾਤਰਾ ਕਰਦੇ ਆ ਕਰਦੇ ਆ ਤਾਂ ਰਸਤੇ ਦੇ ਵਿੱਚ ਜਿਹੜਾ ਵੀ ਆ ਗਿਆ ਆਪਾਂ ਉਹਦੇ ਨਾਲ ਗੁੰਡਾਗਰਦੀ ਕਰੀਏ, ਉਹਦੀ ਕੁੱਟਮਾਰ ਕਰੀਏ, ਕੀ ਬਣਦਾ ਇਹ? ਸੋ ਉਹਦੇ ਵਿੱਚੋਂ ਇੱਕ ਦੋ ਜਿਹੜੀਆਂ ਖਬਰਾਂ ਆਪਾਂ ਦੇਖੀਆਂ ਵੀ ਆ ਕਿ ਇਹਨਾਂ ਲੋਕਾਂ ਦੇ ਉੱਤੇ ਪਰਚੇ ਦਰਜ ਹੋਏ ਵੀ ਆ, ਪਰ ਗੱਲ ਆ ਕਿ ਉਹਦੇ ਜਮਾ ਮੌਕੇ ਤੇ ਜ਼ਮਾਨਤ ਦੇ ਦਿੱਤੀ। ਇਹਨਾਂ ਨੂੰ ਫੜ ਕੇ ਲਿਆਂਦਾ, ਸਿਰਫ ਇੱਕ ਖਾਨਾ ਪੂਰਤੀ ਕੀਤੀ ਗਈ ਤੇ ਮੌਕੇ ਤੇ ਇਹਨਾਂ ਲੋਕਾਂ ਨੂੰ ਜ਼ਮਾਨਤ ਦੇ ਦਿੱਤੀ ਗਈ। ਇਹਨਾਂ ਦੀ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਥਰਡ ਡਿਗਰੀ ਟੌਰਚਰ ਕੀ ਕਰਨੀ ਚਾਹੀਦੀ ਸੀ। ਇਹ ਲੋਕ ਡਾਂਗ ਇਹਨਾਂ ਦੇ ਐ ਟਿਕਾ ਕੇ ਫਿਰਨੀ ਚਾਹੀਦੀ ਸੀਗੀ ਤੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਭੇਜਣੇ ਚਾਹੀਦੇ ਸੀਗੇ, ਤਾਂ ਕਿ ਆਉਣ ਵਾਲਾ ਜਿਹੜਾ ਯੂਥ ਆ ਇਹੋ ਜਿਹੀ ਜਿਹੜੀ ਧਰਮ ਦੀ ਆੜ ਦੇ ਵਿੱਚ ਕੋਸ਼ਿਸ਼ ਨਾ ਕਰੇ ਕਿ ਇਸ ਤਰੀਕੇ ਦੇ ਨਾਲ ਜਿਹੜੀ ਗੁੰਡਾਗਰਦੀ ਕਰਨ ਦੀ। ਸੋ ਜ਼ਰੂਰਤ ਆ ਕਿ ਜਿਹੜੀ ਸਰਕਾਰਾਂ ਇਹਨਾਂ ਨੂੰ ਸਖਤ ਹੋਣਾ ਪਊਗਾ, ਵੋਟਾਂ ਦੀ ਰਾਜਨੀਤੀ ਨੂੰ ਇੱਕ ਪਾਸੇ ਕਰਕੇ ਤੇ ਕਾਨੂੰਨ ਦਾ ਸ਼ਿਕੰਜਾ ਜਿਹੜਾ ਸਖਤ ਕਰਨਾ ਚਾਹੀਦਾ ਇਹੋ ਜਿਹੀ ਗੁੰਡਾਗਰਦੀ ਦੇ ਉੱਤੇ। ਧੰਨਵਾਦ।